ਸਤਿ ਸ਼੍ਰੀ ਅਕਾਲ ਦੋਸਤੋ, ਯੂ ਐਸ ਏ ਜਾਣ ਵਾਲੇ ਸਟੂਡੈਂਟਸ ਦੇ ਲਈ ਖਾਸ ਰਹਿਣ ਵਾਲਾ ਸਾਡਾ ਇਹ ਜਿਹੜਾ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਦੇ ਵਿੱਚ ਅਸੀਂ ਦੱਸਾਂਗੇ ਕਿਹੜੇ-ਕਿਹੜੇ ਬੱਚੇ ਯੂ ਐਸ ਏ ਜਾ ਸਕਦੇ ਆ। ਹੁਣ ਤੁਹਾਨੂੰ ਜਿਵੇਂ ਡੌਂਕੀ ਲਾ ਕੇ ਜਾਂ ਹੋਰ ਤਰੀਕੇ ਅਪਣਾਉਣ ਦੀ ਲੋੜ ਨਹੀਂ, U S A student visa ਵੀ ਦੇ ਰਿਹਾ, ਨਾਲ ਦੀ ਨਾਲ ਟੂਰਿਸਟ ਵੀਜ਼ਾ ਵੀ ਵੱਡੀ ਗਿਣਤੀ ਦੇ ਵਿੱਚ ਆ ਰਹੇ ਆ। ਨਵੰਬਰ ਦਸੰਬਰ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਆ ਨਿਊ ਇਅਰ ਮਨਾਉਣ ਲਈ ਬਹੁਤ ਸਾਰੇ ਲੋਕ ਨੇ ਜਿਹੜੇ ਵਿਜ਼ਿਟ ਕਰਦੇ ਆ, ਉਸ ਉਸ ਦੇ ਲਈ ਤੁਹਾਡੀ ਕਿਸ ਤਰ੍ਹਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ, ਕਿਹੜੇ-ਕਿਹੜੇ ਸਟੂਡੈਂਟ ਨੇ ਜਿਹੜੇ ਅਪਲਾਈ ਕਰ ਸਕਦੇ ਆ, ਕਿੰਨੇ ਪੈਸਿਆਂ ਦੇ ਵਿੱਚ ਤੁਸੀਂ ਯੂ ਐਸ ਏ ਜਾਓਗੇ, ਕਿਹੜੀਆਂ ਆਪਸ਼ਨਸ ਤੁਹਾਡੇ ਲਈ, ਕਿਹੜੇ ਕੋਰਸ ਅਵੇਲੇਬਲ ਨੇ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ। ਤੁਸੀਂ ਕਾਲ ਵੀ ਕਰ ਸਕਦੇ ਹੋ, ਸਕਰੀਨ ਤੇ ਨੰਬਰ ਵੀ ਫਲੈਸ਼ ਕਰ ਰਹੇ ਹਾਂ। ਸਾਡੇ ਨਾਲ ਨੇ ਗੁਰਪ੍ਰੀਤ ਕੌਰ ਬਾਠ ਮੈਮ, ਕ੍ਰੀਏਟਿਵ ਫਿਊਚਰ ਕੌਂਸਲੈਂਜਾ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹੈ ਨਾ, ਯੂ ਐਸ ਏ ਇੰਨਾ ਜ਼ਿਆਦਾ ਇਸ ਟਾਈਮ ਪਪੂਲਰ ਹੈਗਾ ਸਟੂਡੈਂਟ। ਪਹਿਲਾਂ ਜਦੋਂ ਅਮਰੀਕਾ ਦਾ ਨਾਮ ਆਉਂਦਾ ਸੀ ਤਾਂ ਬੱਚਿਆਂ ਨੂੰ ਲੱਗਦਾ ਸੀ ਕਿ ਸ਼ਾਇਦ ਦੋ ਨੰਬਰ 'ਚ ਹੀ ਅਮਰੀਕਾ ਯੂ ਐਸ ਏ ਜਾਇਆ ਜਾਂਦਾ ਹੈ ਨਾ, ਚਾਲੀ ਪੰਜਾਹ ਲੱਖ ਰੁਪਇਆ ਲਾਉਂਦੇ ਸੀਗੇ, ਕਿੰਨੇ ਕਿੰਨੇ ਮਹੀਨੇ ਰਸਤਿਆਂ ਦੇ ਵਿੱਚ ਪਰੇਸ਼ਾਨ ਹੁੰਦੇ, ਉਸ ਤੋਂ ਬਾਅਦ ਵੀਜ਼ਾ ਆਉਂਦਾ। ਪਰ ਅੱਜ ਦੇ ਟਾਈਮ ਦੇ ਵਿੱਚ ਯੂ ਐਸ ਸਟੂਡੈਂਟ ਵੀਜ਼ਾ ਵੀ ਬੜਾ ਪਪੂਲਰ ਹੈ, ਬਹੁਤ ਸਾਰੇ ਸਟੂਡੈਂਟ ਅਪਲਾਈ ਕਰ ਰਹੇ ਆ, ਇੰਟਰਵਿਊਜ਼ ਦੇਣ ਜਾ ਰਹੇ ਆ। ਕਿਸ ਤਰ੍ਹਾਂ ਦੀਆਂ ਅਪਡੇਟਸ ਨੇ ਯੂ ਐਸ study visa ਨੂੰ ਲੈ ਕੇ?
ਅੱਛਾ ਸਕਸੈਸ ਰੇਟ ਆ ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਬੱਚੇ ਨੂੰ ਕਲੀਅਰ ਰਹਿੰਦਾ ਕਿ ਉਹ ਇੰਟਰਵਿਊ ਖੁਦ ਦੇ ਕੇ ਆਇਆ ਹੁੰਦਾ ਕਿ ਉਹਦੀ ਰਿਜੈਕਸ਼ਨ ਦੇ ਕੀ ਰੀਜ਼ਨਸ ਨੇ, ਕੀ ਕਾਰਨ ਨੇ, ਅਤੇ ਬੱਚੇ ਨੂੰ ਅਵੇਅਰਨੈਸ ਵੀ ਰਹਿੰਦੀ ਆ। ਬੱਚਾ ਆਪਣੇ ਫਾਈਲ ਦੇ ਨਾਲ, ਆਪਣੇ ਡਾਕੂਮੈਂਟਸ ਦੇ ਨਾਲ ਵੀ ਜੁੜਿਆ ਰਹਿੰਦਾ ਕਿ ਕੀ ਪੇਪਰ ਵਰਕ ਜਾ ਰਿਹਾ, ਕੀ ਡਾਕੂਮੈਂਟਸ ਜਾ ਰਿਹਾ, ਕਿਸ ਬੇਸ ਦੇ ਉੱਤੇ ਮੇਰੀ ਫਾਈਲ ਅਪਲਾਈ ਹੋ ਰਹੀ ਆ। U S A the system ਬਹੁਤ ਅੱਛਾ ਹੈ। ਜਿਹੜੇ ਬੱਚੇ ਫੋਲੋ ਕਰਕੇ ਅਪਲਾਈ ਕਰਦੇ ਆ, ਉਹਨਾਂ ਨੂੰ ਪਤਾ ਹੀ ਆ ਕਿ ਚਾਹੇ ਤੁਹਾਡਾ ਪੰਜ ਸਾਲ ਦਾ ਗੈਪ ਆ, ਚਾਹੇ ਸੱਤ ਸਾਲ ਦਾ ਗੈਪ ਹੈ, ਤੁਸੀਂ Without IELTS ਵੀ ਅਪਲਾਈ ਕਰ ਸਕਦੇ ਹੋ। ਆਈ ਟਵੰਟੀ ਸੇਵੀ ਫੀਸ ਦੇ ਕੇ ਹੀ ਸਿਰਫ ਤੁਸੀਂ ਅਪਲਾਈ ਕਰਨਾ, ਟਿਊਸ਼ਨ ਫੀਸ ਤੁਹਾਡੀ ਆਫਟਰ ਵੀਜ਼ਾ ਰਹੂਗੀ। ਪਲੱਸ ਟੂ ਦੇ ਵਿੱਚੋਂ ਚਾਹੇ ਤੁਹਾਡੇ ਫਿਫਟੀ ਪਰਸੈਂਟੇਜ ਨੇ, ਉਹ ਵੀ ਬੱਚੇ ਅਪਲਾਈ ਕਰ ਸਕਦੇ ਨੇ। ਜਿਹੜੇ ਬੱਚੇ ਅੱਛੇ ਪਰਸੈਂਟੇਜ ਵਾਲੇ ਨੇ, ਗ੍ਰੈਜੂਏਸ਼ਨ ਕੀਤੀ ਹੋਈ ਆ, ਮਾਸਟਰ ਦੇ ਲਈ ਜਾਣਾ ਚਾਹੁੰਦੇ ਨੇ, ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਜਿਹੜੀਆਂ ਯੂਨੀਵਰਸਿਟੀਜ਼ ਅਵੇਲੇਬਲ ਨੇ, ਉਹਦੇ ਵਿੱਚ ਅਪਲਾਈ ਕਰਕੇ ਜਾ ਸਕਦੇ ਆ। ਯੂ ਐਸ ਏ ਬੈਸਟ ਜਿਹੜੀ ਆਪਸ਼ਨ ਉਹਨਾਂ ਸਟੂਡੈਂਟਸ ਦੇ ਲਈ ਆ ਜਿਨ੍ਹਾਂ ਨੂੰ ਰੀਪਲੇਸਮੈਂਟ ਚਾਹੀਦੀ ਹੈ ਕਿ ਕੱਲ੍ਹ ਨੂੰ ਸਾਨੂੰ ਜੋਬ ਸ਼ਾਰਟੇਜ ਮਿਲ ਸਕਣ, ਅਤੇ ਜਿਹੜੀ ਰੀਪਲੇਸਮੈਂਟ ਬਹੁਤ ਵੱਡੀ ਬਿਗ ਪਲੇਸ ਆ ਉਹ ਯੂ ਐਸ ਏ ਆ। ਉੱਥੋਂ ਬਹੁਤ ਅੱਛੀਆਂ ਅੱਛੀਆਂ ਕੰਪਨੀਆਂ ਜਿਹੜੀਆਂ ਰੀਪਲੇਸਮੈਂਟ ਕਰਦੀਆਂ ਨੇ। ਇਸ ਕਰਕੇ ਸਭ ਤੋਂ ਜਿਹੜਾ ਬੱਚੇ ਨੂੰ ਅਪਰਚੂਨਿਟੀ ਵੱਧ ਹੈ, ਉਹ ਯੂ ਐਸ ਏ ਦੇ ਵਿੱਚ ਹੀ ਮਿਲ ਸਕਦੀ ਆ, ਅਤੇ ਯੂ ਐਸ ਏ ਹੁਣ ਮੋਸਟਲੀ ਸਟੂਡੈਂਟਸ ਦੀ ਬੈਸਟ ਡੈਸਟਨੀ ਬਣ ਚੁੱਕਿਆ ਹੈ। ਸਟੂਡੈਂਟ ਜਾ ਰਹੇ ਨੇ, ਅਪਲਾਈ ਕਰ ਰਹੇ ਨੇ। ਜਿਹੜਾ ਇੱਕ ਸਟੂਡੈਂਟ ਵਾਕਈ ਸਟੱਡੀ ਕਰਨਾ ਚਾਹੁੰਦਾ ਹੈ, ਉਹ ਸਾਡੇ ਕੋਲ ਯੂ ਐਸ ਏ ਲਈ ਅਪਲਾਈ ਕਰ ਰਿਹਾ ਹੈ।
ਹੂੰ ਬਿਲਕੁਲ, ਜੇਕਰ ਤੁਸੀਂ ਅਵੇਅਰ ਹੋ ਕੇ ਆਪਣਾ study visa apply ਕਰਦੇ ਹੋ ਤਾਂ ਤੁਸੀਂ australia ਦਾ ਵੀਜ਼ਾ ਵੀ ਲੈ ਸਕਦੇ ਹੋ। ਜਿਹੜੇ ਸਾਡੇ ਸਟੂਡੈਂਟ ਸਾਡਾ ਸ਼ੋਅ ਦੇਖ ਰਹੇ ਆ ਔਰ ਤੁਸੀਂ ਮੈਮ ਨੂੰ ਮਿਲਣਾ ਚਾਹੁੰਦੇ ਹੋ ਤਾਂ ਫੇਸ ਇੱਕ ਮੋਹਾਲੀ ਆ ਕੇ ਮਿਲ ਸਕਦੇ ਹੋ। ਇਸ ਤੋਂ ਇਲਾਵਾ ਅਹਿਮਦਾਬਾਦ ਔਰ ਜਲੰਧਰ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲੰਜਾ ਦੇ ਆਫਿਸ ਨੇ, ਉੱਥੇ ਵਿਜ਼ਿਟ ਕਰਕੇ ਵੀ ਐਕਸਪਰਟ ਟੀਮ ਨੂੰ ਮਿਲ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ। ਆਪਾਂ australia ਦੀ ਗੱਲ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਟ੍ਰਿਕਟਨੈਸ ਵੱਧ ਸਕਦੀ ਹੈ। ਕੈਪਿੰਗ ਜਿਵੇਂ ਔਨ ਹੋਣੀ ਹੈ ਜਨਵਰੀ ਤੋਂ, ਤਾਂ ਉਸ ਤੋਂ ਪਹਿਲਾਂ ਲਿਮਟਿਡ ਸਟੂਡੈਂਟ ਹੀ ਜਿਹੜੇ ਆ ਉਸ ਤੋਂ ਬਾਅਦ ਵੀਜ਼ਾ ਲੈ ਸਕਣਗੇ। ਇਸ ਕਰਕੇ ਹਜੇ ਤੁਹਾਡੇ ਕੋਲ ਟਾਈਮ ਹੈਗਾ। ਜਿਹੜਾ ਕਲਚਰ ਐਕਸਚੇਂਜ ਪ੍ਰੋਗਰਾਮ ਦੀ ਅਸੀਂ ਗੱਲ ਕਰਦੇ ਹਾਂ, ਉਸ ਰਾਹੀਂ ਵੀ ਤੁਸੀਂ ਵੀਜ਼ਾ ਲੈ ਸਕਦੇ ਹੋ, ਉੱਥੇ ਜਾ ਕੇ ਕਨਵਰਟ ਵੀ ਕਰਵਾ ਸਕਦੇ ਹੋ। ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੇ ਸਟੱਡੀ ਦੇ ਵਿੱਚ ਕਨਵਰਟ ਵੀ ਕਰਾਇਆ।
ਜਿਵੇਂ ਮੈਮ ਨੇ ਪਿਛਲੇ ਸ਼ੋਅ ਦੇ ਵਿੱਚ ਵੀ ਗੱਲ ਕੀਤੀ ਸੀ, ਤਾਂ ਤੁਸੀਂ ਵੀ ਵੀਜ਼ਾ ਲੈ ਸਕਦੇ ਹੋ ਇਸ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ। ਜੇਕਰ ਤੁਹਾਡੀ ਕੋਈ ਵੀ ਜਾਣਕਾਰੀ ਹੈ, ਚਾਹੇ ਤੁਸੀਂ ਟੂਰਿਸਟ ਵੀਜ਼ਾ ਲੈਣਾ, ਚਾਹੇ ਤੁਸੀਂ study visa ਲੈਣਾ, ਤਾਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਹਾਸਲ ਕੀਤੀ ਜਾ ਸਕਦੀ ਹੈ। ਤੇ ਮੈਮ, ਹੁਣ ਆਪਾਂ ਗੱਲ ਕਰਦੇ ਹਾਂ usa ਦੀ, ਹੈ ਨਾ? usa ਇੰਨਾ ਜ਼ਿਆਦਾ ਇਸ ਟਾਈਮ ਪਪੂਲਰ ਹੈਗਾ ਸਟੂਡੈਂਟ। ਪਹਿਲਾਂ ਜਦੋਂ ਅਮਰੀਕਾ ਦਾ ਨਾਮ ਆਉਂਦਾ ਸੀ ਤਾਂ ਬੱਚਿਆਂ ਨੂੰ ਲੱਗਦਾ ਸੀ ਕਿ ਸ਼ਾਇਦ ਦੋ ਨੰਬਰ 'ਚ ਹੀ ਅਮਰੀਕਾ usa ਜਾਇਆ ਜਾਂਦਾ ਹੈ ਨਾ, ਚਾਲੀ ਪੰਜਾਹ ਲੱਖ ਰੁਪਇਆ ਲਾਉਂਦੇ ਸੀਗੇ, ਕਿੰਨੇ ਕਿੰਨੇ ਮਹੀਨੇ ਰਸਤਿਆਂ ਦੇ ਵਿੱਚ ਪਰੇਸ਼ਾਨ ਹੁੰਦੇ, ਉਸ ਤੋਂ ਬਾਅਦ ਵੀਜ਼ਾ ਆਉਂਦਾ। ਪਰ ਅੱਜ ਦੇ ਟਾਈਮ ਦੇ ਵਿੱਚ ਯੂ ਐਸ ਸਟੂਡੈਂਟ ਵੀਜ਼ਾ ਵੀ ਬੜਾ ਪਪੂਲਰ ਹੈ, ਬਹੁਤ ਸਾਰੇ ਸਟੂਡੈਂਟ ਅਪਲਾਈ ਕਰ ਰਹੇ ਆ, ਇੰਟਰਵਿਊਜ਼ ਦੇਣ ਜਾ ਰਹੇ ਆ। ਕਿਸ ਤਰ੍ਹਾਂ ਦੀਆਂ ਅਪਡੇਟਸ ਨੇ ਯੂ ਐਸ study visa ਨੂੰ ਲੈ ਕੇ?
ਅੱਛਾ ਸਕਸੈਸ ਰੇਟ ਆ ਉਹਦੇ ਵਿੱਚ ਇੱਕ ਤਾਂ ਇਹ ਹੈ ਕਿ ਬੱਚੇ ਨੂੰ ਕਲੀਅਰ ਰਹਿੰਦਾ ਕਿ ਉਹ ਇੰਟਰਵਿਊ ਖੁਦ ਦੇ ਕੇ ਆਇਆ ਹੁੰਦਾ ਕਿ ਉਹਦੀ ਰਿਜੈਕਸ਼ਨ ਦੇ ਕੀ ਰੀਜ਼ਨਸ ਨੇ, ਕੀ ਕਾਰਨ ਨੇ, ਤੇ ਬੱਚੇ ਨੂੰ ਅਵੇਅਰਨੈਸ ਵੀ ਰਹਿੰਦੀ ਆ। ਬੱਚਾ ਆਪਣੇ ਫਾਈਲ ਦੇ ਨਾਲ, ਆਪਣੇ ਡਾਕੂਮੈਂਟਸ ਦੇ ਨਾਲ ਵੀ ਜੁੜਿਆ ਰਹਿੰਦਾ ਕਿ ਕੀ ਪੇਪਰ ਵਰਕ ਜਾ ਰਿਹਾ, ਕੀ ਡਾਕੂਮੈਂਟਸ ਜਾ ਰਿਹਾ, ਕਿਸ ਬੇਸ ਦੇ ਉੱਤੇ ਮੇਰੀ ਫਾਈਲ ਅਪਲਾਈ ਹੋ ਰਹੀ ਹੈ। usa ਦਾ ਸਿਸਟਮ ਬਹੁਤ ਅੱਛਾ ਹੈ। ਜਿਹੜੇ ਬੱਚੇ ਫੋਲੋ ਕਰਕੇ ਅਪਲਾਈ ਕਰਦੇ ਆ, ਉਹਨਾਂ ਨੂੰ ਪਤਾ ਹੀ ਆ ਕਿ ਚਾਹੇ ਤੁਹਾਡਾ ਪੰਜ ਸਾਲ ਦਾ ਗੈਪ ਆ, ਚਾਹੇ ਸੱਤ ਸਾਲ ਦਾ ਗੈਪ ਹੈ, ਤੁਸੀਂ Without IELTS ਵੀ ਅਪਲਾਈ ਕਰ ਸਕਦੇ ਹੋ। ਆਈ ਟਵੰਟੀ ਸੇਵੀ ਫੀਸ ਦੇ ਕੇ ਹੀ ਸਿਰਫ ਤੁਸੀਂ ਅਪਲਾਈ ਕਰਨਾ ਹੈ। ਟਿਊਸ਼ਨ ਫੀਸ ਤੁਹਾਡੀ ਆਫਟਰ ਵੀਜ਼ਾ ਰਹੂਗੀ। ਪਲੱਸ ਟੂ ਦੇ ਵਿੱਚੋਂ ਚਾਹੇ ਤੁਹਾਡੇ ਪੰਜਾਹ ਪਰਸੈਂਟੇਜ ਨੇ, ਉਹ ਵੀ ਬੱਚੇ ਅਪਲਾਈ ਕਰ ਸਕਦੇ ਨੇ। ਜਿਹੜੇ ਬੱਚੇ ਅੱਛੇ ਪਰਸੈਂਟੇਜ ਵਾਲੇ ਨੇ, ਗ੍ਰੈਜੂਏਸ਼ਨ ਕੀਤੀ ਹੋਈ ਆ, ਮਾਸਟਰ ਦੇ ਲਈ ਜਾਣਾ ਚਾਹੁੰਦੇ ਨੇ, ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਜਿਹੜੀਆਂ ਯੂਨੀਵਰਸਿਟੀਜ਼ ਅਵੇਲੇਬਲ ਨੇ, ਉਹਦੇ ਵਿੱਚ ਅਪਲਾਈ ਕਰਕੇ ਜਾ ਸਕਦੇ ਆ। usa ਬੈਸਟ ਜਿਹੜੀ ਆਪਸ਼ਨ ਉਹਨਾਂ ਸਟੂਡੈਂਟਸ ਦੇ ਲਈ ਆ ਜਿਨ੍ਹਾਂ ਨੂੰ ਰੀਪਲੇਸਮੈਂਟ ਚਾਹੀਦੀ ਹੈ ਕਿ ਕੱਲ੍ਹ ਨੂੰ ਸਾਨੂੰ ਜੋਬ ਸ਼ਾਰਟੇਜ ਮਿਲ ਸਕਣ, ਤੇ ਜਿਹੜੀ ਰੀਪਲੇਸਮੈਂਟ ਬਹੁਤ ਵੱਡੀ ਬਿਗ ਪਲੇਸ ਆ ਉਹ usa ਆ। ਉੱਥੋਂ ਬਹੁਤ ਅੱਛੀਆਂ ਅੱਛੀਆਂ ਕੰਪਨੀਆਂ ਜਿਹੜੀਆਂ ਰੀਪਲੇਸਮੈਂਟ ਕਰਦੀਆਂ ਨੇ। ਇਸ ਕਰਕੇ ਸਭ ਤੋਂ ਜਿਹੜਾ ਬੱਚੇ ਨੂੰ ਅਪਰਚੂਨਿਟੀ ਵੱਧ ਹੈ, ਉਹ usa ਦੇ ਵਿੱਚ ਹੀ ਮਿਲ ਸਕਦੀ ਆ, ਤੇ usa ਹੁਣ ਮੋਸਟਲੀ ਸਟੂਡੈਂਟਸ ਦੀ ਬੈਸਟ ਡੈਸਟਨੀ ਬਣ ਚੁੱਕਿਆ ਹੈ। ਸਟੂਡੈਂਟ ਜਾ ਰਹੇ ਨੇ, ਅਪਲਾਈ ਕਰ ਰਹੇ ਨੇ। ਜਿਹੜਾ ਇੱਕ ਸਟੂਡੈਂਟ ਵਾਕਈ ਸਟੱਡੀ ਕਰਨਾ ਚਾਹੁੰਦਾ ਹੈ, ਉਹ ਸਾਡੇ ਕੋਲ usa ਲਈ ਅਪਲਾਈ ਕਰ ਰਿਹਾ ਹੈ।
ਬਿਲਕੁਲ, usa ਦੇ ਵਿੱਚ ਬਹੁਤ ਸਾਰੀਆਂ ਆਪਸ਼ਨਸ ਨੇ। ਮੈਮ, ਜਦੋਂ usa ਦੀ ਆਪਾਂ ਫੀਸ ਦੀ ਗੱਲ ਕਰੀਏ ਜਾਂ ਕੋਰਸ ਸਿਲੈਕਸ਼ਨ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੇ ਕੋਰਸਸ ਸਟੂਡੈਂਟ ਲਈ ਅਵੇਲੇਬਲ ਹੈਗੇ ਨੇ, ਕਿਸ ਤਰ੍ਹਾਂ ਦੇ ਕਾਲਜ ਨੇ? ਔਰ ਬਹੁਤ ਸਾਰੀਆਂ ਐਡਸ ਇਸ ਤਰ੍ਹਾਂ ਦੀਆਂ ਵੀ ਆਉਂਦੀਆਂ ਵੀ ਪੰਜਾਹ ਹਜ਼ਾਰ ਰੁਪਏ usa ਜਾਓ। ਮਿਨੀਮਮ ਫੀਸ ਜਿਹੜੀ ਹੈ ਕਿੱਥੋਂ ਸਟਾਰਟ ਹੋ ਜਾਂਦੀ ਹੈ usa ਦੇ ਲਈ?
ਪਲਵਿੰਦਰ ਜੀ, ਪੰਜਾਹ ਹਜ਼ਾਰ 'ਚ usa ਜਾਓ, ਉਹ ਟੂਰਿਸਟ ਵੀਜ਼ਾ ਵਾਲਿਆਂ ਵਾਸਤੇ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਪੰਜਾਹ ਹਜ਼ਾਰ ਦੇ ਵਿੱਚ usa ਜਾਓ, ਪਰ ਇੱਕ ਸਟੂਡੈਂਟਸ ਦੇ ਲਈ ਹਮੇਸ਼ਾ ਮੈਂ ਗੱਲ ਜੈਨੂਅਨ ਜੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਦੀ ਵੀ ਮੈਂ ਮਾਰਕੀਟਿੰਗ ਕਰਨ ਦੀ ਆਪਣੀ ਕੰਪਨੀ ਦੀ ਜਾਂ ਆਪਣੇ ਮੂੰਹ ਦੇ ਵਿੱਚ ਉਹ ਵਰਡ ਬੋਲਣ ਦੀ ਕਦੀ ਇਹ ਚੀਜ਼ ਨਹੀਂ ਕੀਤੀ ਕਿ ਮੈਂ ਉਹ ਪੂਰੇ ਹੀ ਨਾ ਕਰ ਸਕਾਂ। ਕੱਲ੍ਹ ਨੂੰ ਸਟੂਡੈਂਟ ਮੇਰੇ ਕੋਲ ਆਵੇ, ਇੱਕ ਵਾਰ ਅਟਰੈਕਟ ਹੋ ਕੇ ਆ ਜਾਵੇ, ਮੇਰੀਆਂ ਚਾਰ ਗੱਲਾਂ ਸੁਣੀਆਂ, ਮੈਂ ਇੰਪ੍ਰੈਸ ਕਰਤਾ, ਸਟੂਡੈਂਟ ਮੇਰੇ ਕੋਲ ਆ ਜਾਊਗਾ ਤੇ ਉਸ ਤੋਂ ਬਾਅਦ ਦੀ ਬਾਅਦ 'ਚ ਮੈਂ ਦੇਖੂੰਗੀ। usa ਦੇ ਵਿੱਚ ਟਿਊਸ਼ਨ ਫੀਸ ਤੁਹਾਨੂੰ ਭਰਨੀ ਪੈਣੀ ਆ। ਇੱਕ ਵਾਰ ਆਪਣੀ ਜਿਹੜੀ ਟਿਊਸ਼ਨ ਫੀਸ ਹੈ, ਹਾਂ, ਪੰਜ ਤੋਂ ਛੇ ਲੱਖ ਵੀ ਹੋ ਸਕਦੀ ਆ, ਚਾਰ ਤੋਂ ਪੰਜ ਲੱਖ ਵਾਲੇ ਵੀ ਕਾਲਜ ਸਾਡੇ ਕੋਲ ਅਵੇਲੇਬਲ ਨੇ। ਜੇ ਮੈਂ ਗੱਲ ਕਰਾਂ, ਜਿਹੜਾ ਬੱਚਾ ਹਾਇਰ ਸਟੱਡੀ ਲਈ ਜਾ ਰਿਹਾ, ਉਹਨਾਂ ਦੀ ਯੂਨੀਵਰਸਿਟੀਜ਼ ਦੇ ਵਿੱਚ ਅਲੱਗ-ਅਲੱਗ ਫੀਸਿਸ ਨੇ ਤੇ ਅਪ ਟੂ ਜਿੰਨਾ ਵੀ ਹੋ ਸਕਦਾ ਅਸੀਂ ਸਕਾਲਰਸ਼ਿਪ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਯੂਨੀਵਰਸਿਟੀਜ਼ ਤੋਂ ਲੈ ਕੇ ਕੈਲੀਫੋਰਨੀਆ ਦੇ ਵਿੱਚ ਜੇ ਬੱਚਾ ਸਾਡੇ ਕੋਲ ਜਾਂਦਾ ਹੈ ਤੇ ਉੱਥੇ ਜਿਹੜੀਆਂ ਫੀਸਿਸ ਹੈ ਅਲੱਗ ਹੈ। ਜੇ ਬੱਚਾ ਹੋਰ ਕਿਸੇ other status U S A ਜਾਂਦਾ, ਉੱਥੋਂ ਦੀਆਂ ਟਿਊਸ਼ਨ ਫੀਸਿਸ ਅਲੱਗ ਹੈ। ਹਾਂ, ਟਿਊਸ਼ਨ ਫੀਸਿਸ ਦੇ ਅਕੋਰਡਿੰਗਲੀ ਇੱਥੇ ਬੈਂਕਿੰਗ ਹੁੰਦੀ ਆ। ਜਿਹੜੀ ਬੈਂਕਿੰਗ ਹੈ ਉਹਦੇ ਵਿੱਚ ਤੁਹਾਨੂੰ ਇਹ ਹੁੰਦਾ ਹੈ ਕਿ ਉਹੀ ਤੁਸੀਂ ਯੂਨੀਵਰਸਿਟੀ ਨੂੰ ਦੇਣੀ ਹੈ, ਉਹੀ ਜਦੋਂ ਤੁਸੀਂ ਐਮਬੈਸੀ ਦੇ ਵਿੱਚ ਆਪਣੀ ਫਾਈਲ ਪੁੱਟ ਔਨ ਕਰਨੀ ਆ, ਉਹੀ ਬੈਂਕਿੰਗ ਤੁਹਾਡੀ ਜਾਣੀ ਚਾਹੀਦੀ ਹੈ। ਇਹ ਨਹੀਂ ਕਿ ਕਈ ਵਾਰ ਬੱਚੇ ਗਲਤੀ ਕਰ ਲੈਂਦੇ ਆ, ਯੂਨੀਵਰਸਿਟੀ ਸੈਵੀ ਫੀਸ ਭਰਤੀ ਤੇ ਆਈ ਟਵੰਟੀ ਮੰਗਾਉਣ ਲਈ ਕੋਈ ਹੋਰ ਬੈਂਕਿੰਗ ਦੇਤੀ, ਜਦੋਂ ਉਹ ਇੱਥੇ ਐਮਬੈਸੀ 'ਚ ਫਾਈਲ ਲਗਾਉਣ ਜਾਂਦੇ ਆ ਉਦੋਂ ਕੋਈ ਹੋਰ ਦੇਤੀ, ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸ ਕਰਕੇ ਬੈਂਕਿੰਗ ਨੂੰ ਤੁਸੀਂ ਮੈਨੇਜ ਕਰਕੇ ਰੱਖਣਾ। ਬੈਂਕਿੰਗ ਦੇ ਉੱਤੇ ਬਹੁਤ ਵੱਡਾ ਜਿਹੜਾ ਯੂ ਐਸ ਏ ਦੇ ਵਿੱਚ refusal ਦਾ ਰੀਜ਼ਨ ਬਣਦਾ, ਕਿਉਂਕਿ ਬੈਂਕਿੰਗ ਨੂੰ ਲੈ ਕੇ ਬੱਚਾ ਬੜਾ ਕੇਅਰਲੈਸ ਹੁੰਦਾ ਸਾਡਾ, ਜਿੰਨਾ ਵੀ ਬੱਚਾ ਸਾਡੇ ਕੋਲ ਆਉਂਦਾ। ਜਦੋਂ ਵੀ ਤੁਸੀਂ ਅਪਲਾਈ ਕਰਨਾ, ਇੱਕ ਵਾਰ ਤੁਸੀਂ ਇੱਕ ਜੈਨੂਅਨ ਤਰੀਕੇ ਨਾਲ ਇਹ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਪੇਪਰ ਵਰਕ ਕੀ ਰਹੂਗਾ, ਇੱਕ ਜੈਨੂਅਨ ਚੀਜ਼ ਕੀ ਆ। ਪੰਜਾਹ ਹਜ਼ਾਰ ਦੇ ਵਿੱਚ ਤੁਸੀਂ ਕੋਈ ਯੂ ਐਸ ਏ ਦੇ ਵਿੱਚ ਸਟੱਡੀ ਕਰਨ ਨਹੀਂ ਜਾ ਸਕਦੇ, ਇਹ ਬਿਲਕੁਲ ਝੂਠ ਹੈ। ਇਹਦੇ ਉੱਤੇ ਬਿਲਕੁਲ ਫੋਕਸ ਨਾ ਕਰੋ। ਜੇ ਤੁਸੀਂ ਆਪਣੀ ਫੀਸ ਭਰ ਸਕਦੇ ਹੋ, ਕਿਸੇ ਵੀ ਕੰਟਰੀ 'ਚ ਤੁਸੀਂ ਜਾ ਰਹੇ ਹੋ, ਤੁਹਾਨੂੰ ਆਪਣੀ ਸਟੱਡੀ ਦੀ ਜਿਹੜੀ ਟਿਊਸ਼ਨ ਫੀਸ ਆ ਉਹ ਪੇ ਕਰਕੇ ਹੀ ਜਾਣਾ ਪਊਗਾ। ਇਹ ਚੀਜ਼ ਬੱਚੇ ਨੂੰ ਧਿਆਨ ਦੇ ਵਿੱਚ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇਹ ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਇਹੀ ਸਾਨੂੰ ਕਿਤੇ ਲਿਜਾ ਕੇ ਫਸਾ ਦਿੰਦੀਆਂ ਨੇ, ਫਿਰ ਅਸੀਂ ਕਹਿ ਦਿੰਦੇ ਹਾਂ ਅਸੀਂ ਠੱਗੀ ਦਾ ਸ਼ਿਕਾਰ ਹੋ ਗਏ, ਇਹ ਹੋ ਗਿਆ। ਪੰਜਾਹ ਹਜ਼ਾਰ ਦੇ ਵਿੱਚ ਕੋਈ ਵੀ study visa ਨਹੀਂ ਹੈ, ਟੂਰਿਸਟ ਵੀਜ਼ਾ ਹੋ ਜਾਊਗਾ। ਜਿਹੜੇ ਜਨਵਰੀ ਦੋ ਹਜ਼ਾਰ ਪੱਚੀ ਦੇ ਲਈ ਟੂਰਿਸਟ ਆਪਣਾ ਨਿਊ ਇਅਰ ਮਨਾਉਣਾ ਚਾਹੁੰਦੇ, ਟੂਰਿਸਟ ਵੀਜ਼ੇ ਤੇ ਜਾਣਾ ਚਾਹੁੰਦੇ ਆ, ਤੇ ਉਹਨਾਂ ਦੀ ਇੰਨੀ ਕੁ ਐਵਰੇਜ ਫੀਸ ਰਹਿੰਦੀ ਹੈ ਤੇ ਉਹ ਇਹਦੇ ਵਿੱਚ ਟੂਰਿਸਟ ਵੀਜ਼ਾ ਤੇ ਜਾ ਸਕਦੇ।
ਇਸ ਨੰਬਰ ਤੇ ਕਾਲ ਕਰਕੇ ਤੁਸੀਂ ਮੈਮ ਨੂੰ ਮਿਲਣਾ ਚਾਹੁੰਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ, ਜਾਂ ਇਹਨਾਂ ਦੇ ਐਕਸਪਰਟ ਟੀਮ ਹੈ ਜਾਂ ਮੋਹਾਲੀ ਦੇ ਵਿੱਚ, ਅਹਿਮਦਾਬਾਦ ਔਰ ਨਾਲ ਦੀ ਨਾਲ ਜਲੰਧਰ ਦੇ ਵਿੱਚ, ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਔਰ ਜਾਣਕਾਰੀ ਹਾਸਲ ਜਿਹੜੀ ਹੈ ਕੀਤੀ ਜਾ ਸਕਦੀ ਹੈ। ਮੈਮ, ਬਹੁਤ ਬਹੁਤ ਧੰਨਵਾਦ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ।
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।